ਵਿੱਚ ਜਚੇ ਹੋਏ ਕਿਸਾਨੋ, ਸਾਡੇ ਸਾਰੇ ਦੋਨੇ ਫੋਰਮਾਂ ਦੇ ਆਗੂ, ਖਾਸ ਕਰਕੇ ਸਾਡੀ ਭੈਣ ਤੇ ਸਾਡੀਆਂ ਮਾਵਾਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਮੈਂ ਭੈਣ ਵਾਲਾ ਸ਼ਬਦ ਤਾਂ ਵਰਤਿਆ, ਮੇਰੇ ਮਨ 'ਚ ਤੜਕੇ ਦਾ ਹੀ ਆਈ ਜਾਂਦਾ ਸੀਗਾ ਕਿ ਸਾਡੇ ਜਿੰਨੇ ਵੀ ਫੋਰਮਾਂ ਦੇ ਆਗੂ ਬੈਠੇ ਆ, ਜ਼ਿਲ੍ਹਿਆਂ ਦੇ ਆਗੂ ਬੈਠੇ ਆ, ਤਾਂ ਲਗਾਤਾਰ ਪਰਿਵਾਰ ਦੇ ਵਿੱਚੋਂ ਇੱਕ ਜੀ ਕੱਢਣਾ ਲੜਾਈ ਲਈ ਬਹੁਤ ਔਖਾ ਹੈ। ਮਸਾਂ ਪਰਿਵਾਰਾਂ ਦੇ ਵਿੱਚੋਂ ਤੁਹਾਨੂੰ ਇਹ ਮਿਸਾਲਾਂ ਮਿਲਣਗੀਆਂ। ਉਹ ਸਾਡੀ ਭੈਣ ਲਗਾਤਾਰ, ਕਿਉਂਕਿ ਜਿਸ ਭੈਣ ਦਾ ਭਾਈ ਮਰਨ ਵਾਸਤੇ ਬੈਠਾ ਹੋਵੇ, ਤੂੰ ਸਾਰੇ ਕੰਮ ਛੱਡ ਕੇ ਲਗਾਤਾਰ ਮੋਰਚੇ 'ਚ ਡਟੀਆਂ ਹੋਈਆਂ ਸਾਡੀਆਂ ਭੈਣ, ਤਾਂ ਸਾਡਾ ਵੀ ਫਰਜ਼ ਬਣਦਾ ਵੱਡੀ ਗਿਣਤੀ ਦੇ ਵਿੱਚ ਪੱਕੀ ਗਿਣਤੀ ਸਾਡੀਆਂ ਮਾਵਾਂ ਦੀ, ਸਾਡੀ ਭੈਣਾਂ ਦੀ ਜ਼ਿਲ੍ਹੇ ਲੈਵਲ ਤੇ ਇੱਥੇ ਲਾਉਣੀ ਚਾਹੀਦੀ ਹੈ। ਤਾਂ ਟਾਈਮ ਜ਼ਿਆਦਾ ਨਹੀਂ ਮੈਂ ਲੈਣੇ, ਦੋ ਵੱਜ ਗਏ ਆ, ਦੋ ਵਜੇ ਤੋਂ ਸਮਾਪਤ ਕਰਦੇ ਹੋ। ਜਿਹੜੇ ਆਪਣੇ ਦੋਨੇ ਫੋਰਮ ਵੱਲੋਂ ਦਿੱਤੇ ਪ੍ਰੋਗਰਾਮ ਦੇ ਤਹਿਤ ਆਪਾਂ ਕੁਝ ਬਾਹਰਲੀਆਂ ਸਟੇਟਾਂ ਦੇ ਪ੍ਰੋਗਰਾਮ ਦਿੱਤੇ ਸੀ, ਲਗਭਗ ਪਹਿਲਾਂ ਆਪਾਂ ਇੱਕ ਮਾਰਚ ਤੋਂ ਲੈ ਕੇ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹੇ ਲੈਵਲ ਦੀਆਂ ਮੀਟਿੰਗਾਂ ਕਰਕੇ ਆਏ ਆ ਤੇ ਅੱਠ ਮਾਰਚ ਨੂੰ ਜਿਹੜਾ ਇੱਥੇ ਭੈਣਾਂ ਦਾ ਇਕੱਠ ਕਰਕੇ ਪੂਰੀ ਦੁਨੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਜਿਹੜੀ ਮਿਸਾਲ ਪੈਦਾ ਕੀਤੀ ਆ ਉਹਨੇ ਸਾਡੀਆਂ ਭੈਣਾਂ ਨੇ, ਉਹ ਕੱਲਾ ਇੱਥੋਂ ਤੱਕ ਸੀਮਿਤ ਨਹੀਂ ਰਿਹਾ। ਹਰੇਕ ਸਟੇਟ ਦਾ ਆਗੂ ਇਹ ਸਵਾਲ ਪੁੱਛਦਾ ਸੀ ਸਾਥੋਂ, ਬਈ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮੋਰਚੇ ਦੇ ਵਿੱਚ ਭੈਣਾਂ ਆਈਆਂ ਨੇ, ਇਹ ਆਪਣੇ ਜਥੇਬੰਦੀ ਦੇ ਨਾਲ ਫੋਰਮਾਂ ਨਾਲ ਜੁੜੀਆਂ ਹੋਈਆਂ ਭੈਣਾਂ ਨੇ। ਅਸੀਂ ਕਿਹਾ ਕਿ ਸਾਡੇ ਆਪਣੇ ਦੋਨੇ ਫੋਰਮਾਂ ਦੇ ਪਰਿਵਾਰਾਂ ਸਮੇਤ ਆਏ ਆ। ਅੱਠ ਮਾਰਚ ਤੋਂ ਬਾਅਦ ਆਪਾਂ ਇੱਕ ਗੱਲ ਵੀ ਕਹੀ ਸੀ, ਤੁਹਾਡੇ ਯਾਦ ਹੋਣਾ, ਕਿ ਅਸੀਂ ਦਸ ਬਾਰਾਂ ਮਾਰਚ ਤੋਂ ਬਾਅਦ ਬਾਹਰਲੀਆਂ ਸਟੇਟਾਂ ਦੇ ਵਿੱਚ ਕਾਨਫਰੰਸਾਂ ਕਰਾਂਗੇ। ਉਹਦੀਆਂ ਜਦੋਂ ਉਦੋਂ ਤਰੀਕਾਂ ਨਹੀਂ ਦਿੱਤੀਆਂ ਗਈਆਂ ਸੀ, ਤਾਂ ਉਸ ਤਰੀਕਾਂ ਦੇ ਤਹਿਤ ਆਪਾਂ ਬਾਹਰ ਜਾ ਕੇ ਆਏ ਆ।
ਉਹ ਜਿਹੜੇ ਆਪਾਂ ਪੰਦਰਾਂ ਤਰੀਕ ਨੂੰ ਕਰਨਾਟਕਾ ਦੇ ਵਿੱਚ ਉੱਥੋਂ ਦੇ ਕਿਸਾਨ ਕਨਵੈਨਸ਼ਨ ਕੀਤੀ ਹੈ ਤੇ ਉਹ ਸਟੇਟ ਦਾ ਆਗੂ ਜਿੱਥੇ ਪਹਿਲੀ ਮੀਟਿੰਗ ਸਾਡੀ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਸੀ, ਤਾਂ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਲਈ ਕਰਨਾਟਕਾ ਤੋਂ ਤਾਮਿਲਨਾਡੂ ਦੇ ਵਿੱਚੋਂ ਇੱਥੇ ਕਿਸਾਨ ਆਏ ਸੀ। ਉਹ ਗੱਡੀਆਂ ਆਪ ਦੀ ਭਿੜੀਆਂ, ਉਹ ਐਕਸੀਡੈਂਟ ਹੋਇਆ ਤਾਂ ਤਿੰਨ ਚਾਰ ਦਿਨ ਉਹ ਸ਼ਾਂਤਾ ਕੁਮਾਰ ਜੀ ਨੂੰ ਰਜਿੰਦਰਾ ਹਸਪੀਟਲ 'ਚ ਰਹਿਣਾ ਪਿਆ। ਸਰਕਾਰ ਉਹਨਾਂ ਪ੍ਰਬੰਧ ਨਾ ਕਰ ਸਕੀ, ਉਹਦੀ ਦੇਖਭਾਲ ਨਾ ਕਰ ਸਕੀ, ਤਾਂ ਕਰਨਾਟਕਾ ਦੀ ਸਰਕਾਰ ਨੇ ਆਪ ਦਾ ਇੰਤਜ਼ਾਮ ਕਰਕੇ ਡਾਕਟਰਾਂ ਦੀ ਟੀਮ ਭੇਜ ਕੇ ਜਹਾਜ਼ ਦਾ ਇੰਤਜ਼ਾਮ ਕਰਕੇ ਤਾਂ ਕਰਨਾਟਕਾ ਦੇ ਹਸਪੀਟਲ ਜਾ ਕੇ ਉਹਦਾ ਆਪਰੇਸ਼ਨ ਕੀਤਾ। ਤਾਂ ਆਪਰੇਸ਼ਨ ਦੇ ਕਰਨ ਦੇ ਬਾਵਜੂਦ ਵੀ ਹਜੇ ਉਹਨਾਂ ਨੂੰ ਡੇਢ ਦੋ ਮਹੀਨੇ ਲੱਗਣੇ ਆ। ਉਹਨਾਂ ਦੀਆਂ ਜਿਹੜੀਆਂ ਲੱਤਾਂ ਬਾਹਾਂ ਜਿਹੜੀਆਂ ਹਜੇ ਵੀ ਨਹੀਂ ਹਿੱਲ ਰਹੀਆਂ। ਤਾਂ ਉਹਦੇ ਬਾਵਜੂਦ ਵੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਮੋਰਚੇ ਦੇ ਵਿੱਚੋਂ ਫੋਰਮ ਦੇ ਆਗੂ ਕਰਨਾਟਕਾ ਚ ਆ ਰਹੇ ਨੇ, ਤਾਂ ਕਰਨਾਟਕਾ ਦੇ ਕਿਸਾਨ ਵੀ ਆਏ। ਤਾਂ ਹਸਪੀਟਲ ਦੇ ਵਿੱਚੋਂ ਜਿਵੇਂ ਆਪਾਂ ਡੱਲੇਵਾਲ ਸਾਹਿਬ ਨੂੰ ਲੈ ਕੇ ਜਾ ਰਹੇ ਹੁੰਦੇ ਆ, ਤਾਂ ਇਵੇਂ ਜੇਕਰ ਡਾਕਟਰਾਂ ਦੀ ਟੀਮ ਤਾਂ ਉਸ ਥਾਂ ਤੇ ਆਈ ਜਿੱਥੇ ਕਨਵੈਨਸ਼ਨ ਸੀ। ਤਾਂ ਭਾਵੁਕ ਹੋਏ ਕਿ ਮੇਰਾ ਚਿੱਤ ਕਰਦਾ ਹੈ ਤੁਸੀਂ ਐਡੀ ਵਾਟ ਆ ਕੇ ਮੋਰਚੇ ਦੀਆਂ ਗੱਲਾਂ ਰੱਖੀਆਂ, ਤਾਂ ਮੇਰਾ ਸੰਦੇਸ਼ ਹੈ ਡੱਲੇਵਾਲ ਸਾਹਿਬ ਨੂੰ ਜ਼ਰੂਰ ਦਿਓ ਕਿ ਕਰਨਾਟਕਾ ਦਾ ਕਿਸਾਨ ਇੱਕ ਇੱਕ ਬੱਚਾ ਇਸ ਮੋਰਚੇ ਦੇ ਨਾਲ ਆ। ਡੱਲੇਵਾਲ ਸਾਹਿਬ ਦੀ ਜਿਹੜੀ ਲੰਮੀ ਉਮਰ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਆ। ਤਾਂ ਭਰਾਵੋ, ਇੱਕ ਸਰਕਾਰ ਦਾ ਜਿਹੜਾ ਭੁਲੇਖਾ ਕਰਨਾਟਕਾ ਦੇ ਕਿਸਾਨਾਂ ਨੇ ਤੋੜਿਆ। ਤਾਂ ਰਾਤ ਨੂੰ ਜਿਹੜਾ ਉੱਥੋਂ ਰਸਤਾ ਸੀਗਾ ਸਾਡਾ, ਗੱਡੀ ਤੇ ਗਏ ਆ, ਚਾਰ ਵਜੇ ਅਸੀਂ ਬੰਗਲੌਰ ਤੋਂ ਤੁਰ ਕੇ ਤਾਂ ਰਾਤ ਨੂੰ ਦੋ ਵਜੇ ਤਾਮਿਲਨਾਡੂ 'ਚ ਗਏ ਆ, ਸੱਤ ਅੱਠ ਸੌ ਕਿਲੋਮੀਟਰ। ਤਾਂ ਗੱਡੀ ਵੀ ਉਹ ਆਪਣੇ ਸ਼ਾਂਤਾ ਕੁਮਾਰ ਜੀ ਨੇ ਦਿੱਤੀ, ਅਸੀਂ ਉਹ ਲੈ ਕੇ ਗਏ। ਤਾਂ ਦੋ ਵਜੇ ਨੂੰ ਤਾਮਿਲਨਾਡੂ ਦੇ ਵਿੱਚ ਉਹਨਾਂ ਨੇ ਜਿਹੜੀ ਰਹਿਣ ਦੀ, ਬਹਿਣ ਦੀ, ਪੈਣ ਦਾ ਇੰਤਜ਼ਾਮ ਕੀਤਾ। ਆ ਮੈਂ ਇਹ ਨਹੀਂ ਵੀ ਕੋਈ ਕਮਰਾ ਬੁੱਕ ਕਰ ਦਿਓ। ਉਹ ਕਹਿੰਦੇ ਅਸੀਂ ਪੂਰੇ ਸ਼ਹਿਰ ਦੇ ਵਿੱਚ ਦੇਖ ਰਹੇ ਸੀ ਵੀ ਫੋਰਮ ਦੇ ਆਗੂ ਆਉਣੇ ਆ, ਕੋਈ ਪੈਣ ਲਈ ਦਿੱਕਤ ਨਾ ਆ ਜੇ, ਤਾਂ ਇਹੋ ਜਿਹੇ ਵਧੀਆ ਕਮਰੇ ਆਪਦੇ ਮੁਤਾਬਕ ਉਹਨਾਂ ਨੇ ਉੱਥੇ ਲੈ ਕੇ ਗਏ। ਤਾਂ ਜਿਹੜਾ ਸੁਬਾਹ ਉਹਨਾਂ ਦਾ ਪ੍ਰੋਗਰਾਮ ਹੋਇਆ, ਆਪਾਂ ਸਾਰੇ ਹੀ ਆਗੂ ਇਧਰਲੇ ਬਹੁਤ ਵਾਰੀ ਵੇਖਦੇ ਸੁਣੇ ਆ। ਕੋਈ ਕਹਿੰਦਾ ਜੀ ਮੈਨੂੰ ਪੰਤਾਲੀ ਸਾਲ ਹੋ ਗਏ, ਕੋਈ ਕਹਿੰਦਾ ਚਾਲੀ ਸਾਲ ਹੋ ਗਏ ਕਿਸਾਨਾਂ ਦੀ ਨੁਮਾਇੰਦਗੀ ਕਰਨ ਨੂੰ, ਪਰ ਜੋ ਸਿਸਟਮ ਅਸੀਂ ਤਾਮਿਲਨਾਡੂ ਦੇ ਵਿੱਚ ਉਸ ਟੀਮ ਦਾ ਵੇਖਿਆ ਤਾਂ ਮਿਸਾਲ ਪੈਦਾ ਕੀਤੀ ਉਹਨਾਂ ਨੇ। ਕੋਈ ਉਹਨਾਂ ਨੇ ਜਿਵੇਂ ਆਪਾਂ ਕਹਿੰਦੇ ਨੇ ਵੀ ਅਸੀਂ ਸਟੇਟ ਲੈਵਲ ਦਾ ਮੁੱਖ ਮੰਤਰੀ ਮੂਹਰੇ ਧਰਨਾ ਦੇਵਾਂਗੇ, ਜਾਂ ਆਪਾਂ ਡੀਸੀ ਦਫ਼ਤਰ ਕਹਿੰਦੇ ਨੇ ਡੀਸੀਆਂ ਦੇ ਧਰਨਾ ਦੇਵਾਂਗੇ, ਐਸਡੀਐਮ ਦੇ ਧਰਨਾ ਦੇਵਾਂਗੇ। ਉਹਨਾਂ ਨੇ ਇਹ ਜਗ੍ਹਾ ਨਹੀਂ ਚੁਣੀ, ਨਾ ਕੋਈ ਪਿੰਡ ਚੁਣਿਆ, ਨਾ ਕੋਈ ਸ਼ਹਿਰ ਚੁਣਿਆ, ਨਾ ਕੋਈ ਰਾਜਧਾਨੀ ਚੁਣੀ। ਉਹਨਾਂ ਨੇ ਕਿਸਾਨਾਂ ਦਾ ਖੇਤ ਚੁਣਿਆ। ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਅੰਬ ਦਾ ਬਾਗ ਸੀ, ਅੰਬਾਂ ਦਾ, ਉਹ ਖੇਤੀ ਕਰਦੇ ਨੇ, ਨਾਰੀਅਲ ਦੀ ਖੇਤੀ ਕਰਦੇ ਆ। ਤਾਂ ਉਹ ਸਾਰੇ ਵਿੱਚ ਸਿਸਟਮ ਦੇ ਵਿੱਚ ਵੱਡੀਆਂ ਗਿਣਤੀ ਦੇ ਵਿੱਚ, ਜਿਹੜੀ ਮੈਂ ਅੱਠ ਮਾਰਚ ਵਾਲੀ ਗੱਲ ਕਰਦਾ ਸੀ, ਉਹ ਕਹਿੰਦਾ ਸਾਡੇ ਦਿਮਾਗ 'ਚ ਸੀ ਵੀ ਜੇ ਮੋਰਚੇ ਦੇ ਵਿੱਚ ਐਡੀ ਵੱਡੀ ਗਿਣਤੀ ਦੇ ਵਿੱਚ ਔਰਤਾਂ ਆ ਸਕਦੀਆਂ ਤਾਂ ਅਸੀਂ ਹਿੰਮਤ ਕਰਕੇ ਵੇਖੀਏ। ਤਾਂ ਉਹਨਾਂ ਨੇ ਵੀ ਕਿਸਾਨਾਂ ਨੂੰ ਪਾਸੇ ਰੱਖਿਆ ਸਾਈਡ ਤੇ। ਲਗਭਗ ਪੰਜ ਸੱਤ ਸੌ ਕਿਸਾਨ ਜਿਹੜੀ ਉਹ ਸਾਡੀ ਭੈਣ ਉਸ ਮੋਰਚੇ ਤੇ ਲੈ ਕੇ ਆਈ। ਤਾਂ ਉੱਥੋਂ ਦੀ ਸਥਿਤੀ ਜਿਹੜਾ ਆਪਾਂ ਇੱਥੇ ਨਾਰੀਅਲ ਆਪਾਂ ਤਾਂ ਵਰਤਦੇ ਹਾਂ ਕਿਸੇ ਮਰੀਜ਼ ਨੂੰ ਜਦੋਂ ਕੋਈ ਡਾਕਟਰ ਲਿਖਦਾ ਹੈ, ਉਹ ਖੇਤੀ ਕਰਦੇ ਨੇ। ਤਾਂ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਵੀ ਖੇਤੀ ਤੁਹਾਡਾ ਰੇਟ ਕੀ ਵਿਕਦਾ ਹੈ, ਬਾਰਾਂ ਰੁਪਏ, ਬਾਰਾਂ ਰੁਪਏ ਵੀ ਵੇਚਣਾ ਪੈਂਦਾ ਲਿਜਾ ਕੇ। ਜਿਵੇਂ ਅਸੀਂ ਆਪਦੀ ਜਿੰਸ ਪੈਦਾ ਕਰਕੇ ਮੰਡੀ ਦੇ ਵਿੱਚ ਜਾ ਕੇ ਧਰਦੇ ਆ ਤਾਂ ਟਰਾਲੀ ਖੜਾਉਣੀ ਪੈਂਦੀ ਹੈ, ਢੇਰੀ ਕਰਨੀ ਪੈਂਦੀ ਹੈ। ਤਾਂ ਉੱਥੋਂ ਵਪਾਰੀ ਖਰੀਦ ਕੇ ਇੱਥੇ ਇੱਕ ਪੀਸ ਆਪਾਂ ਨੂੰ ਸੱਤਰ ਰੁਪਏ ਚ ਦਿੰਦੇ ਆ। ਕਿੰਨੀ ਲੁੱਟ ਵਪਾਰੀ ਕਰਦਾ। ਤਾਂ ਉਹ ਤਿੰਨ ਚਾਰ ਸੌ ਗ੍ਰਾਮ ਦਾ ਤਾਂ ਇੱਕ ਕਿਲੋ ਦੇ ਵਿੱਚ ਤਿੰਨ ਪੀਸ ਚੜ੍ਹਦੇ ਉਹਨਾਂ ਦੇ ਮੁਤਾਬਕ। ਤਾਂ ਇਧਰ ਦੋ ਢਾਈ ਸੌ ਵੱਟਿਆ ਜਾ ਰਿਹਾ ਸਾਥੋਂ ਵਪਾਰੀਆਂ ਰਾਹੀਂ ਤੇ ਕਿਸਾਨ ਨੂੰ ਮਿਲਦੇ ਆ ਬਾਰਾਂ ਰੁਪਏ। ਐਵੇਂ ਜੇਕਰ ਕੇਲਿਆਂ ਦੀ ਖੇਤੀ ਕਰਦੇ ਆ, ਕੇਲਿਆਂ ਦੇ ਸਿਸਟਮ ਝੋਨਾ ਵੱਢ ਰਹੇ ਨੇ, ਲਾ ਰਹੇ ਨੇ, ਤਾਂ ਸੀਮਤ ਉਹਨਾਂ ਦੀ ਉੱਥੋਂ ਤੱਕ ਹੀ ਹੈ ਕਿ ਸਾਡੇ ਪੂਰੀ ਸਟੇਟ ਦਾ ਵੀ ਜਿਹੜਾ ਘਰ ਨਹੀਂ ਪੂਰਾ ਹੁੰਦਾ ਕਿਸਾਨਾਂ ਦਾ, ਮੰਡੀ ਚੱਲ ਜਾਣੀ ਦੂਰ ਦੀ ਗੱਲ ਹੈ। ਤਾਂ ਉਹ ਸਾਰੇ ਸਿਸਟਮ ਦੇ ਵਿੱਚੋਂ ਇਹ ਨਿਕਲ ਕੇ ਗੱਲ ਆਈ ਕਿ ਜਿਹੜਾ ਮੋਰਚਾ ਚੱਲ ਰਿਹਾ ਹੈ, ਐਮਐਸਪੀ ਗਾਰੰਟੀ ਕਾਨੂੰਨ ਦੀ ਕਿਉਂ ਲੋੜ ਹੈ, ਤਾਂ ਭਰਾਵੋ ਉਹ ਇੱਕੇ ਵਾਰੀ ਨਹੀਂ, ਉਹ ਕਰਨਾਟਕਾ ਦੇ, ਤਾਮਿਲਨਾਡੂ ਦੇ ਕਿਸਾਨ ਇਕੱਠੇ ਹੋਏ। ਤਾਂ ਲੰਮੀ ਮਿਹਨਤ ਕਰੀ ਕਿਹਨੇ ਆ? ਅਸੀਂ ਤਾਂ ਕਦੇ ਗਏ ਨਹੀਂ, ਪਰ ਜਿਹੜੇ ਆਪਣੇ ਫੋਰਮ ਦੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਇਧਰਲਾ ਸਮਾਂ ਕੱਢ ਕੇ ਪੰਜਾਬ ਦੇ ਕਿਸਾਨਾਂ ਦਾ ਉਧਰਲੀਆਂ ਸਟੇਟਾਂ ਦੇ ਵਿੱਚ ਲਾਇਆ, ਤਾਂ ਇੱਕ ਇੱਕ ਬੱਚਾ ਉਹ ਨਾਰਾ ਲਾ ਰਿਹਾ ਸੀ। ਆਪਾਂ ਇੱਧਰ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਵੀ ਡੱਲੇਵਾਲ ਤੇਰੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ ਠੋਕ ਕੇ, ਤਾਂ ਉਹਨਾਂ ਦੇ ਵੀ ਨਾਰੇ ਸੀ ਬਈ ਡੱਲੇਵਾਲ ਸਾਹਿਬ ਦੇ ਅਸੀਂ ਨਾਲ ਆ, ਡੱਲੇਵਾਲ ਦੀ ਸੋਚ ਦੇ ਨਾਲ ਆ। ਆਪਾਂ ਇਹ ਕਹਿੰਦੇ ਨੇ ਬੱਚਾ ਬੱਚਾ ਝੋਕ ਦਿਆਂਗੇ, ਤਾਂ ਉਹ ਨਾਰੇ ਉਹਨਾਂ ਨੇ ਲਾ ਕੇ ਤਾਂ ਲੰਮੇ ਭਾਸ਼ਣ ਆਪਣੇ ਇਧਰੋਂ ਦੇ ਬੁਲਾਰੇ ਬੁਲਾਈਏ ਤਾਂ ਕੱਟਣੇ ਪੈਂਦੇ ਨੇ ਕਈ ਵਾਰੀ ਵੀ ਮੈਂ ਨਹੀਂ ਬੋਲਦਾ, ਤਾਂ ਜਿੰਨੇ ਵੀ ਬੁਲਾਰੇ ਬੋਲੇ ਤਾਂ ਹਟਾਉਣੇ ਪਏ ਨੇ। ਲੰਮਾ ਭਾਸ਼ਣ ਉਹਨਾਂ ਦਾ ਇੱਕ ਇੱਕ ਆਗੂ ਦਾ ਘੰਟਾ ਘੰਟਾ ਡੇਢ ਡੇਢ ਘੰਟਾ ਬੋਲਣ ਦਾ। ਤਾਂ ਉਹ ਆਗੂ ਵੀ ਮਿਲੇ, ਉਹ ਵੇਖਿਆ ਉਹਨੇ ਮੇਰੇ ਨਾਲ ਫੋਟੋ ਤੇ ਬੈਠੇ ਸੀਗੇ ਕਨ੍ਹਈਆ ਜੀ, ਉਹਨਾਂ ਦਾ ਜਿਹੜਾ ਇੱਕ ਸੌ ਇਕਤਾਲੀ ਦਿਨ ਜੰਤਰ ਮੰਤਰ ਤੇ ਧਰਨਾ ਚੱਲਿਆ, ਜਿਹੜੇ ਉਹਨਾਂ ਦੇ ਗਲਾਂ ਦੇ ਵਿੱਚੋਂ ਚੂਹੇ ਮਾਰ ਕੇ ਹੱਡੀਆਂ ਜਿਹੜੀਆਂ ਪਾਈਆਂ ਹੋਈਆਂ ਸੀ ਕਿ ਉਹਨਾਂ ਦੀ ਪੋਜੀਸ਼ਨ ਕੀ ਹੈ ਇੱਕ ਤਾਮਿਲਨਾਡੂ ਦੇ ਕਿਸਾਨਾਂ ਦੀ, ਉਹ ਵੀ ਉਸ ਮੋਰਚੇ ਦੇ ਵਿੱਚ ਆ ਕੇ ਉਹ ਵੀ ਬੋਲੇ।
ਆਇਆ ਥੋੜਾ ਆਪਣੀ ਬੁਲਟ ਪੀਜ਼ਾ ਤੇ ਬੁਲਟ ਪੀਜ਼ਾ ਉਹਦੀਆਂ ਖਬਰਾਂ
ਤਾਂ ਉਹ ਕਹਿੰਦੇ ਵੀ ਮੇਰੀ ਇੱਛਾ ਹੈ ਕਿ ਮੈਂ ਖਨੌਰੀ ਜਾਵਾਂ, ਡੱਲੇਵਾਲ ਸਾਹਿਬ ਨੂੰ ਮਿਲਾਂ, ਪਰ ਉੱਥੋਂ ਦੀ ਸਰਕਾਰ ਨੇ, ਪੂਰੇ ਭਾਰਤ ਦੀ ਸਰਕਾਰ ਨੇ ਉਹਨੂੰ ਬੈਨ ਕੀਤਾ ਹੋਇਆ। ਤਾਮਿਲਨਾਡੂ ਦੇ ਵਿੱਚੋਂ ਜੇ ਕੇਰਲਾ 'ਚ ਵੀ ਨਹੀਂ ਜਾ ਸਕਦਾ, ਕਿਸੇ ਸਟੇਟ ਨਹੀਂ ਜਾ ਸਕਦਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਕੱਲ ਦੀ ਮੀਟਿੰਗ ਦੇ ਵਿੱਚ ਤੁਹਾਨੂੰ ਜਾਈਏ। ਉਹ ਕਹਿੰਦਾ ਵੀ ਮੈਨੂੰ ਬੈਨ ਕੀਤਾ ਹੋਇਆ, ਜਦੋਂ ਮੈਂ ਕਿਸੇ ਏਅਰਪੋਰਟ ਤੇ ਜਾਣਾ ਪਹਿਲੇ ਮੈਨੂੰ ਗ੍ਰਿਫਤਾਰ ਕਰ ਲੈਂਦੇ ਨੇ। ਤਾਂ ਉਹ ਲੀਡਰ ਆਪਦੇ ਦੇਸ਼ ਲਈ, ਆਪਾਂ ਆਪਦੇ ਜ਼ਿਲ੍ਹੇ ਚੋਂ ਦੂਜੇ ਜ਼ਿਲ੍ਹੇ 'ਚ ਨਹੀਂ ਜਾਂਦੇ ਕੰਮ ਕਰਨ, ਤਾਂ ਤਾਮਿਲਨਾਡੂ ਦੇ ਆਗੂ ਸਾਢੇ ਚਾਰ ਸੌ ਕਿਲੋਮੀਟਰ ਉਸ ਜ਼ਿਲ੍ਹੇ 'ਚ ਮੀਟਿੰਗ ਕਰਨ ਗਏ ਨੇ। ਬਈ ਮੈਂ ਸਾਰੇ ਇਸ ਮੋਰਚੇ ਨਾਲ ਸੰਬੰਧਿਤ, ਡੱਲੇਵਾਲ ਸਾਹਿਬ ਦੇ ਨਾਲ ਸੰਬੰਧਿਤ ਹਰੇਕ ਜ਼ਿਲ੍ਹੇ 'ਚ ਅਸੀਂ ਪ੍ਰੋਗਰਾਮ ਕੀਤੇ ਨੇ। ਸਾਡਾ ਇਹ ਜ਼ਿਲ੍ਹਾ ਰਹਿੰਦਾ ਸੀ ਔਰ ਕੇਰਲਾ ਦੇ ਨਾਲ ਲੱਗਦਾ। ਉਹ ਜਿਹੜੀ ਫੋਟੋ ਦਿਖਾਈ ਗਈ ਉੱਤੇ ਪਹਾੜ ਤੋਂ ਪਾਣੀ ਗਿਰਦਾ, ਉਹ ਜਗ੍ਹਾ ਦੇ ਨਾਲ ਕਰਨਾ ਕੇਰਲਾ ਸ਼ੁਰੂ ਹੋ ਜਾਂਦਾ। ਪਰ ਤਾਂ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਦੇ ਵਿੱਚ ਜਿਹੜੀ ਮਿਹਨਤ ਡੱਲੇਵਾਲ ਸਾਹਿਬ ਨੇ ਕੀਤੀ ਹੈ, ਅੱਜ ਹਰੇਕ ਸਟੇਟ ਦਾ ਕਿਸਾਨ ਇਸ ਗੱਲ ਨੂੰ ਸਮਝ ਚੁੱਕਿਆ ਕਿ ਐਮਐਸਪੀ ਗਰੰਟੀ ਕਾਨੂੰਨ ਸਮੇਂ ਦੀ ਲੋੜ ਹੈ। ਜੋ ਡੱਲੇਵਾਲ ਸਾਹਿਬ ਤਕਲੀਫ ਝੱਲ ਰਹੇ ਨੇ, ਤਾਂ ਇਸ ਦੇ ਨਾਲ ਪੂਰੇ ਦੇਸ਼ ਦਾ ਕਿਸਾਨ ਜੁੜਿਆ ਹੋਇਆ। ਤਾਂ ਇਸ ਮੰਗ ਨੂੰ ਲਾਗੂ ਕਰਵਾਉਣ ਲਈ ਜਿਹੜੀ ਕਿ ਸਰਕਾਰ ਪ੍ਰਚਾਰ ਕਰਦੀ ਸੀ ਕਿ ਮੋਰਚਾ ਪੰਜਾਬ ਦੇ ਕਿਸਾਨਾਂ ਤੱਕ ਸੀਮਿਤ ਹੈ, ਇਹ ਕੁਝ ਹਿੱਸਾ ਹਰਿਆਣੇ ਦਾ ਹੈ। ਤਾਂ ਉਹ ਮੈਨੂੰ ਲੱਗਦਾ ਕਿ ਜਿਹੜਾ ਸਾਡਾ ਉਧਰ ਕਨਵੈਨਸ਼ਨਾਂ ਕਰਾ ਕੇ ਆਏ ਆ, ਰੈਲੀਆਂ ਕਰਵਾ ਕੇ ਆਏ ਆ, ਇੱਕੀ ਮਾਰਚ ਨੂੰ ਰਾਜਸਥਾਨ ਦੇ ਕਿਸਾਨ ਇਕੱਠ ਕਰ ਰਹੇ ਨੇ, ਬਾਈ ਨੂੰ ਹਰਿਆਣੇ ਵਾਲੇ ਕਰ ਰਹੇ ਨੇ, ਯੂਪੀ ਵਾਲੇ ਕਾਨਫਰੰਸ ਕਰਕੇ ਹਟੇ ਆ। ਤਾਂ ਇਸ ਲਈ ਸਰਕਾਰ ਜਿਹੜਾ ਉਹਦਾ ਭੁਲੇਖਾ ਸੀ, ਆਪਾਂ ਕਿਹਾ ਸੀ ਕਿ ਅਸੀਂ ਟੇਬਲ ਤੇ ਰੱਖਾਂਗੇ ਗੱਲਾਂ, ਭਰਾਵੋ ਤੁਹਾਡੇ ਉਸ ਗੱਲ ਨੇ ਸਮਝ ਨੇ ਜਿਹੜੀ ਸਰਕਾਰ ਪੰਜ ਵਜੇ ਸ਼ਾਮ ਨੂੰ ਮੀਟਿੰਗ ਕਰਦੀ ਹੁੰਦੀ ਸੀ, ਮੈਨੂੰ ਲੱਗਦਾ ਕਿ ਸਮਾਂ ਵੀ ਤਬਦੀਲ ਕਰਕੇ ਕੱਲ ਨੂੰ ਗਿਆਰਾਂ ਵਜੇ ਕੀਤਾ। ਤਾਂ ਜਿੰਨੀ ਤੁਸੀਂ ਮਿਹਨਤ ਕਰ ਰਹੇ ਹੋ ਉਸ ਮਿਹਨਤ ਨੇ ਰੰਗਤ ਲੈ ਕੇ ਆਉਣੀ ਹੈ। ਠੀਕ ਹੈ, ਚਿਰ ਲੱਗ ਸਕਦਾ ਹੈ, ਪਰ ਸਾਡੀ ਮੰਗ, ਸਾਡੀ ਗੱਲ ਜਾਇਜ਼ ਹੈ। ਸਮਝ ਆ ਗਈ ਹੈ ਸਰਕਾਰ ਨੂੰ ਕਿ ਸਮੇਂ ਦੀ ਲੋੜ ਹੈ, ਕਰਨੀ ਚਾਹੀਦੀ ਹੈ, ਪਰ ਜਿਹੜਾ ਪ੍ਰੈਸ਼ਰ ਹੈ ਉੱਤੇ, ਜਿਹੜਾ ਪ੍ਰੈਸ਼ਰ ਹੈ, ਜਿਹੜੇ ਅਸੀਂ ਕਹਿੰਦੇ ਗੈਰ ਤੋਂ ਭਾਰਤ ਸਰਕਾਰ ਬਾਹਰ ਆਵੇ, ਉਹ ਅਮਰੀਕਾ ਵਾਲੀਆਂ ਤਲਵਾਰਾਂ ਸਾਡੇ ਤੇ ਲਟਕ ਰਹੀਆਂ ਨੇ। ਉਧਰਲੇ ਕਾਇਦੇ ਕਾਨੂੰਨ ਕਿਸਾਨਾਂ ਦੇ ਹੱਕ 'ਚ ਹੈ, ਪਰ ਉਹ ਸਰਕਾਰਾਂ ਸਾਡੇ ਵਾਲੀਆਂ ਦੱਬੀਆਂ ਹੋਈਆਂ ਨੇ, ਤਾਂ ਉਹਨਾਂ ਦੀਆਂ ਨੀਤੀਆਂ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਲਾਗੂ ਕਰਨ ਜਾ ਰਹੀਆਂ ਨੇ, ਜਿਹਦੇ ਵਿੱਚੋਂ ਸਬਸਿਡੀ ਦਾ ਜ਼ਿਕਰ ਕੀਤਾ ਸਾਡੇ ਆਗੂ ਨੇ। ਤਾਂ ਉਧਰਲੇ ਕਿਸਾਨਾਂ ਨੂੰ ਲੱਖਾਂ ਦੇ ਹਿਸਾਬ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਸਾਡੇ ਵਾਲਿਆਂ ਨੂੰ ਕਹਿ ਰਿਹਾ ਸਬਸਿਡੀਆਂ ਕਿਸਾਨਾਂ ਨੂੰ ਬੰਦ ਕਰੋ। ਐਮਐਸਪੀ ਗਾਰੰਟੀ ਕਾਨੂੰਨ ਤੇ ਕੋਈ ਪੈਸਾ ਨਹੀਂ ਲੱਗਦਾ, ਕਾਨੂੰਨ ਹੀ ਬਣਾ ਲੈਣਾ, ਮੰਤਰੀ ਮੰਡਲ ਦੀ ਬੈਠਕ ਆ ਜੇ ਕਾਨੂੰਨ ਬਣਾਉਣਾ, ਤਾਂ ਕਾਨੂੰਨ ਬਣਾਉਣ 'ਚ ਕੀ ਪੈਸਾ ਹੈ? ਪਰ ਅਸਲ ਉੱਤੇ ਜਿਹੜੀ ਤਲਵਾਰ ਹੈ, ਆਪਣੇ ਜਾ ਕੇ ਆਇਆ ਮੰਤਰੀ ਤਾਂ ਗੋਡੇ ਟੇਕੇ ਲੱਗਦੇ ਨੇ ਜੇ ਇਹੋ ਜਿਹਾ ਮੀਡੀਆ ਤੇ ਗੱਲ ਆਈ ਹੈ। ਤਾਂ ਭਰਾਵੋ ਆਉਣ ਵਾਲੇ ਦਿਨ ਦੇ ਵਿੱਚ ਜਿਹੜੇ ਲੋਕਾਂ ਨੂੰ ਖਾਸ ਕਰਕੇ ਲੱਗਦਾ ਕਿ ਕਿਸਾਨਾਂ ਦਾ ਧਰਨਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਡੈਰੀ ਨਹੀਂ ਬਚਣੀ। ਜਿਹੜੇ ਬਹੁਤੇ ਸਾਡੇ ਕਿਸਾਨ ਦੁੱਧ ਉਤਪਾਦਕ ਨੇ, ਉਹ ਵੀ ਧੰਦਾ ਖਤਮ ਹੋਣਾ ਜਾ ਰਿਹਾ। ਜਿੰਨਾ ਖੇਤੀ ਨਾਲ ਸੰਬੰਧਿਤ ਸਾਈਡ ਬਿਜ਼ਨਸ ਤੋਰੇ ਨੇ, ਉਹ ਸਾਰਿਆਂ ਨੂੰ ਸਬਸਿਡੀਆਂ ਬੰਦ ਕਰਕੇ ਉਹਨਾਂ ਨੂੰ ਖੁੱਲ੍ਹ ਦੇ ਕੇ ਮੁਕਾਬਲੇ ਦੇ ਰੂਪ 'ਚ ਜਾਣੇ ਭਾਰਤ ਦਾ ਕਿਸਾਨ ਤਬਾਹ ਹੋਣ ਜਾ ਰਿਹਾ ਹੈ। ਤਾਂ ਉਹ ਸਾਰੀਆਂ ਸਥਿਤੀਆਂ ਭਰਾਵੋ ਆਪਣੇ ਸਾਹਮਣੇ ਹੈ। ਤਾਂ ਇਹ ਸਮੇਂ ਨੂੰ ਵਿਚਾਰਦੇ ਹੋਏ, ਸੋਚਦੇ ਹੋਏ, ਜਿਹੜਾ ਸਾਡੇ ਕੋਲ ਸਮਾਂ ਹੈ ਇਹਦੀ ਕਦਰ ਕਰੀਏ।
ਪਿੰਡਾਂ ਦੇ ਵਿੱਚ ਮਿਹਨਤ ਕਰੀਏ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਮਾਂ ਸਾਡੇ ਕੋਲੇ ਆ ਰਿਹਾ ਹੈ, ਉਹ ਸਮੇਂ ਦੇ ਵਿੱਚੋਂ ਨਿਕਲ ਕੇ ਕਿਵੇਂ ਆਪਾਂ ਕਾਮਯਾਬ ਹੋਣਾ। ਬਹੁਤ ਵਾਰੀ ਇੱਥੇ ਝੋਨੇ ਦਾ ਸੀਜ਼ਨ ਗਿਆ, ਕਣਕਾਂ ਦਾ ਗਿਆ, ਆਉਂਦੇ ਰਹਿਣਗੇ। ਮੈਂ ਕੱਲ ਵੀ ਸੁਣਦਾ ਜਿਹੜੇ ਇੱਥੇ ਬੁਲਾਰੇ ਬੋਲ ਰਹੇ ਸੀ, ਬਈ ਸਾਡਾ ਮਾੜਾ ਮੋਟਾ ਨੁਕਸਾਨ ਹੋ ਸਕਦਾ ਕਿਸੇ ਫਸਲ ਦਾ, ਜਿਹੜਾ ਸਮੁੱਚਾ ਸਾਡਾ ਖੇਤੀ ਦਾ ਨੁਕਸਾਨ ਹੋਣਾ, ਇਹ ਸਾਥੋਂ ਪੂਰਤੀ ਨਹੀਂ ਹੋਣੀ।
ਹੂੰ। ਤਿੰਨਾਂ ਭੈਣਾਂ ਪ੍ਰਧਾਨ ਦਾ ਮੌਜੂਦ ਆ।
ਤਾਂ ਮੈਂ ਇੰਨੀ ਕੁ ਜਾਣਕਾਰੀ ਦੇਣੀ ਸੀ ਕਿ ਜਿਹੜੇ ਬਾਹਰਲੇ ਸਟੇਟਾਂ ਦੇ ਵਿੱਚ ਜਾ ਕੇ ਆਏ ਆ, ਪੂਰੀਆਂ ਉਸ ਸਟੇਟਾਂ ਦੇ ਕਿਸਾਨ ਡੱਲੇਵਾਲ ਸਾਹਿਬ ਦੇ ਜਿਹੜੀ ਮਿਹਨਤ ਕੀਤੀ ਹੈ ਉਹਦੇ ਨਾਲ ਨੇ।
ਹਾਂ ਹਾਂ। ਨਹੀਂ,
ਜਿੱਥੋਂ ਵੀ ਅਸੀਂ ਤੁਰਦੇ ਸੀ, ਜਿੱਥੇ ਬੈਠਦੇ ਸੀ, ਜਿੱਥੇ ਮੀਟਿੰਗ ਹੁੰਦੀ ਸੀ, ਪੂਰੀਆਂ ਫੋਰਸਾਂ ਲੱਗੀਆਂ ਹੋਈਆਂ ਸੀ ਉਹ ਸਰਕਾਰ ਦੀਆਂ।
ਇਹਨਾਂ ਨੂੰ।
ਕਰਨਾਟਕਾ ਦੇ ਵਿੱਚ ਤੁਸੀਂ ਦੇਖਿਆ ਕਿੰਨੀ ਉਹ ਜਗ੍ਹਾ ਤੇ ਜਿੱਥੇ ਅਸੀਂ ਕਨਵੈਨਸ਼ਨ ਕੀਤੀ ਆ, ਪੂਰੀ ਫੋਰਸ ਲਾਈ ਹੋਈ ਸੀ। ਤਾਮਿਲਨਾਡੂ ਦੇ ਵਿੱਚ ਖੇਤਾਂ ਦੇ ਵਿੱਚ ਜਾ ਕੇ ਆਪਾਂ ਰੈਲੀ ਕੀਤੀ ਹੈ, ਖੇਤ ਜਾ ਕੇ ਫੋਰਸ ਲਾਈ ਹੋਈ ਸੀ। ਇੱਕ ਇੱਕ ਗੱਲ ਦੀ ਸਾਡੀ ਫੋਟੋ ਗੱਲ ਖਿੱਚ ਕੇ ਭਾਰਤ ਸਰਕਾਰ ਨੂੰ ਭੇਜ ਰਹੇ ਸੀ। ਤਾਂ ਇਹਦਾ ਮਤਲਬ ਸਰਕਾਰ ਉਸ ਗੱਲ ਤੋਂ ਅੰਦਾਜ਼ਾ ਲਾਇਆ ਸਕਦਾ ਕਿ ਘਬਰਾਈ ਹੋਈ ਸਰਕਾਰ, ਕਿ ਇਹਨਾਂ ਨੂੰ ਪਤਾ ਕਿ ਅਸੀਂ ਗੱਲ ਲਿਜਾਣ ਚ ਕਿਸਾਨ ਕਾਮਯਾਬ ਹੋਇਆ। ਤਾਂ ਭਰਾਵੋ, ਇਹ ਦਿਨ ਦੂਰ ਨਹੀਂ ਕਿ ਜਿਹੜੀਆਂ ਮੰਗਾਂ ਸੀ ਪੂਰੀਆਂ ਛਾਂਟ ਕੇ, ਪੂਰੀ ਮਿਹਨਤ ਕਰਕੇ ਦੋਨੇ ਫੋਰਮਾਂ ਨੇ ਜਿਹੜੇ ਮੋਰਚੇ ਲਾਏ ਆ, ਇਹ ਇੱਕ ਦਿਨ ਰੰਗਤ ਲਿਆਉਣਗੇ। ਡੋਲਣ ਦੀ ਗੱਲ ਨਹੀਂ।